ਇਹ ਕੱਲ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ।
ਰਾਤੀ ਆਇਆ ਸੀ ਉਹਨਾਂ ਕੋਲ?
ਰਾਤੀ ਆਇਆ।
ਵਿਆਹ ਹੋਇਆ?
ਹਾਂ- ਹਾਂਜੀ, ਵਿਆਹ।
ਵਿਆਹ?
ਵਿਆਹ।
ਬੱਚੇ ਦੇ?
ਬੱਚੇ ਕੁਝ ਨਹੀਂ ਹੈਗੇ, ਬੀ- ਬੀਬੀ ਚਲ ਗਈ ਇਹਦੇ। ਹਾਂਜੀ।
ਕੀ ਕਹਿਣਾ ਚਾਹੁੰਦੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ।
ਸਿਵਲ ਲਾਈਨ ਚ ਪੈਂਦਾ ਨਵਾਂ ਪਿੰਡ ਸ਼ਾਹਪੁਰਾ, ਨਵੇਂ ਪਿੰਡ ਚ ਪੈਂਦਾ ਜੀ।
ਕੋਈ ਸਮਝ ਤਾਂ ਲੱਗੀ।
ਹਾਂ, ਹੱਥ ਤੇ ਹੱਥ ਤੇ ਹੱਥ ਤੇ।
ਫੋਟੋ ਖਿੱਚ ਲਓ, ਫੋਟੋ ਨਾ ਲਾਓ।
ਨਾ ਨਾ, ਮੌਕੇ ਦੇ ਉੱਤੇ ਹੀ ਆ। ਆਏ ਉਹਨਾਂ ਨੂੰ ਬਾਹਰ ਹੈ ਨਹੀਂ ਹੋਇਆ ਰਾਤ ਹੀ ਕਿਤੇ ਇਹਨਾਂ ਲੱਗਾ ਇਹਨਾਂ ਦਾ। ਹਾਂ, ਗੋਲੀ।
ਇੱਥੇ ਕ- ਤਕਰੀਬਨ ਸਾਨੂੰ ਸਾਢੇ ਨੌ ਦਸ ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ। ਅਸੀਂ ਹੁਣ ਮੌਕੇ ਤੇ ਪਹੁੰਚੇ, ਇੱਥੇ ਮੇਰੀ ਟੀਮ ਪਹੁੰਚੀ, ਐਸਐਚਓ ਸਾਹਿਬ ਸਿਵਲ ਲਾਈਨ, ਤਾਂ ਮੌਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅ, ਇਹਦੇ ਵਿੱਚ ਇਹ ਵਿਜੇ ਆ, ਸਨ of Sulakhan Singh, Hardo ਝੰਡੇ ਦਾ ਰਹਿਣ ਵਾਲਾ ਜੀ, ਇਹਦੀ ਡੈੱਡ ਬੋਡੀ ਹੈ। ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ, ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ।
ਨਾ ਨਾ, ਮੌਕੇ ਦੇ ਉੱਤੇ ਹੀ ਆ।